Hallelujah, hallelujah, hallelujah. ਪਰਮੇਸ਼ਰ ਦੇ ਪਿਆਰਿਓ, ਮੈਂ ਸਾਰਿਆਂ ਨੂੰ ਜੈ ਮਸੀਹ ਦੀ ਆਖਦਾ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਖੁਦਾ ਦੀ ਵੱਡੀ ਦਇਆ ਤੁਹਾਡੇ ਸਾਰਿਆਂ ਤੇ ਹੈ। ਔਰ ਮੇਰਾ ਬਲੀਵ ਹੈ ਕਿ ਅੱਜ ਦੀ ਜੋ ਵੀਡੀਓ ਹੈ ਔਰ ਜੇ ਪ੍ਰਾਰਥਨਾ ਸਭਾ ਹੈ, ਯਾਨੀ ਕਿ ਇਹ ਵੀਡੀਓ ਦਾ ਮਕਸਦ ਹੈ ਤੁਹਾਡੇ ਸਭਨਾਂ ਦੇ ਲਈ ਮੈਂ ਪ੍ਰਾਰਥਨਾ ਕਰਾਂ। ਔਰ ਮੇਰਾ ਵਿਸ਼ਵਾਸ ਹੈ ਕਿ ਇਹ ਪ੍ਰਾਰਥਨਾ ਦੇ ਦੁਆਰਾ ਤੁਸੀਂ ਵੱਡੀ ਆਸ਼ੀਸ਼ ਔਰ ਵੱਡੀ ਬਰਕਤ ਨੂੰ ਪਾਓਗੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਏਗਾ, ਇੱਕ ਵੱਡੀ ਸ਼ਾਂਤੀ ਤੁਹਾਡੀ ਜ਼ਿੰਦਗੀ 'ਚ ਆਵੇਗੀ। ਇਸ ਲਈ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਿਤਾਓ ਔਰ ਆਪਣੇ ਮਨ ਦੇ ਵਿੱਚ ਭੈ ਨਾ ਰੱਖੋ, ਕਿਉਂਕਿ ਅੰਤ ਦਾ ਸਮਾਂ ਆ ਪੁੱਜਿਆ ਹੈ ਔਰ ਖੁਦਾਵੰਦ ਯੀਸ਼ੂ ਮਸੀਹ ਦਾ ਆਉਣਾ ਜਲਦੀ ਨਿਕਟ ਹੈ ਔਰ ਪ੍ਰਭੂ ਯੀਸ਼ੂ ਮਸੀਹ ਜਲਦ ਆ ਰਹੇ ਹੈ। ਔਰ ਇਹਦਾ ਵੱਡਾ ਸਬੂਤ ਇਹ ਹੈ ਕਿ ਜੇ ਸਾਡੇ ਵਰਗੇ ਤੁੱਛਾਂ ਨੂੰ, ਸਾਡੇ ਵਰਗੇ ਮੂਰਖਾਂ ਨੂੰ ਉਹਨੇ ਚੁਣਿਆ ਹੈ ਔਰ ਆਪਣੀ ਵੱਡੀ ਸਾਮਰਥ ਨੂੰ ਪ੍ਰਗਟ ਕਰ ਰਿਹਾ ਹੈ। ਬਹੁਤ ਸਾਰੇ ਪਰਮੇਸ਼ਰ ਦਾਸ ਦਾਸੀਆਂ ਨੌਜਵਾਨੀ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਪਰਮੇਸ਼ਰ ਨੂੰ ਸਮਰਪਿਤ ਕਰ ਚੁੱਕੇ ਨੇ ਔਰ ਖੁਦਾ ਨੂੰ ਆਪਣਾ ਉଦ୍ਧਾਰਕਰਤਾ, ਮੁਕਤੀਦਾਤਾ ਗ੍ਰਹਿਣ ਕਰ ਚੁੱਕੇ ਨੇ ਔਰ ਬਹੁਤ ਸਾਰੀਆਂ ਰੂਹਾਂ ਉਹਨਾਂ ਦੁਆਰਾ ਬਚ ਰਹੀਆਂ ਹੈ। ਇਹ ਸਬੂਤ ਹੈ ਕਿ ਪਰਮੇਸ਼ਰ ਦਾ ਆਉਣਾ ਨਿਕਟ ਹੈ। ਔਰ ਜੋ ਤੁਸੀਂ ਹੁਣ ਦੇ ਸਮੇਂ 'ਚ ਮਾਹੌਲ ਨੂੰ ਦੇਖ ਪਾ ਰਹੇ ਹੋ, ਜੋ ਬਹੁਤ ਹੀ ਖੌਫਨਾਕ ਹੈ, ਉਹ ਮਾਹੌਲ ਲੋਕਾਂ ਦੇ ਅੰਦਰੋਂ ਵਿਸ਼ਵਾਸ ਨੂੰ ਖਤਮ ਵੀ ਕਰ ਰਿਹਾ ਹੈ ਸ਼ਾਇਦ। ਪਰ ਇਹਨਾਂ ਦਿਨਾਂ 'ਚ ਮਸੀਹਾਂ ਦੇ ਲਈ ਪਰਮੇਸ਼ਰ ਦੇ ਅੱਗੇ ਮੇਰੀ ਪ੍ਰਾਰਥਨਾ ਹੈ ਕਿ ਖੁਦਾਵੰਦ ਤੁਹਾਨੂੰ ਵਿਸ਼ਵਾਸ 'ਚ ਵਧਾਵੇ, ਕਿਉਂਕਿ ਤੁਸੀਂ ਨਹੀਂ ਜਾਣਦੇ, ਤੁਸੀਂ ਪਰਮੇਸ਼ਰ ਦੇ ਉਹ ਲੋਕ ਹੋ ਜੋ ਆਪਣੀ ਪ੍ਰਾਰਥਨਾ ਦੁਆਰਾ ਵੱਡੇ ਪਹਾੜਾਂ ਨੂੰ ਉਖਾੜ ਸਕਦੇ ਨੇ, ਜੋ ਆਪਣੀ ਪ੍ਰਾਰਥਨਾ ਦੁਆਰਾ ਬਹੁਤ ਸਾਰੇ ਵੱਡੇ ਰਾਜਾਂ ਨੂੰ, ਦੇਸ਼ਾਂ ਨੂੰ, ਉਹਨਾਂ ਦੇ ਮਨਾਂ ਨੂੰ ਬਦਲ ਸਕਦੇ ਨੇ। ਔਰ ਮੇਰਾ ਵਿਸ਼ਵਾਸ ਹੈ ਖੁਦਾ ਦਾ ਆਤਮਾ ਅੱਜ ਦੀ ਪ੍ਰਾਰਥਨਾ ਦੁਆਰਾ, ਅੱਜ ਦੀ ਇਬਾਦਤ ਦੇ ਦੁਆਰਾ ਤੁਹਾਨੂੰ ਇੱਕ ਵੱਡੇ ਛੁਟਕਾਰੇ 'ਚ ਲੈ ਕੇ ਜਾਵੇਗਾ। ਆਮੀਨ, ਹਾਲੇਲੂਇਆ, ਹਾਲੇਲੂਇਆ। ਔਰ ਆਈਏ ਮੈਂ ਸਭ ਲਈ ਪ੍ਰਾਰਥਨਾ ਕਰਾਂਗਾ। ਮੇਰਾ ਬਲੀਵ ਹੈ ਜਿੰਨੇ ਵੀ ਵਿਸ਼ਵਾਸ ਦੇ ਵਿੱਚ ਡੋਲੇ ਨੇ ਔਰ ਜਿੰਨੇ ਵੀ ਦੁੱਖਾਂ ਤਕਲੀਫਾਂ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ ਨੇ, ਪਰਮੇਸ਼ਰ ਦਾ ਆਤਮਾ ਇਸ ਪ੍ਰਾਰਥਨਾ ਦੁਆਰਾ ਤੁਹਾਨੂੰ ਛੂਵੇਗਾ ਔਰ ਚੰਗਾ ਕਰੇਗਾ ਔਰ ਤੁਸੀਂ ਪਵਿੱਤਰ ਆਤਮਾ ਨਾਲ ਪਰਿਪੂਰਨ ਹੋਵੋਗੇ। ਪਰਮੇਸ਼ਰ ਦੀ ਸਾਮਰਥ ਤੁਹਾਡੀ ਜ਼ਿੰਦਗੀ 'ਚ ਆਵੇਗੀ। ਆਮੀਨ, ਹਾਲੇਲੂਇਆ। ਇਹ ਮੈਂ ਪ੍ਰਾਰਥਨਾ ਕਰਾਂਗਾ। ਖੁਦਾਵੰਦ ਧੰਨਵਾਦ ਕਰਦਾ, ਧੰਨਵਾਦ, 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 ਧੰਨਵਾਦ। ਸਰਵ ਸ਼ਕਤੀਮਾਨ ਮੇਰੇ ਜ਼ਿੰਦਾ ਪਰਮੇਸ਼ਰ ਖੁਦਾਵੰਦ, ਤੇਰੇ ਦਾਸ ਦੇ ਦਿਲ ਤੋਂ ਬੋਝ ਰੱਖ ਕੇ ਪ੍ਰਾਰਥਨਾ ਯੀਸ਼ੂ ਮਸੀਹ ਦੇ ਜੀਵਤ ਨਾਮ 'ਚ। ਖੁਦਾਵੰਦ, ਜਿੰਨੇ ਵੀ ਭੈਣ ਭਰਾ ਮੇਰੇ ਪਰਮੇਸ਼ਰ ਖੁਦਾਵੰਦ ਇਸ ਪ੍ਰਾਰਥਨਾ ਨੂੰ ਦੇਖ ਰਹੇ, ਮੇਰੇ ਪਰਮੇਸ਼ਰ ਇਸ ਸਾਮਰਥੀ ਪ੍ਰਾਰਥਨਾ ਨੂੰ ਦੇਖ ਰਹੇ, ਖੁਦਾਵੰਦ ਤੇਰੇ ਦਾਸ ਦੇ ਦਿਲ ਤੋਂ ਬੋਝ ਰੱਖ ਕੇ ਪ੍ਰਾਰਥਨਾ ਯੀਸ਼ੂ ਮਸੀਹ ਦੇ ਸਾਮਰਥੀ ਜੀਵਤ ਨਾਮ 'ਚ। ਖੁਦਾਵੰਦ ਮੇਰੇ ਪਰਮੇਸ਼ਰ, ਹਰ ਇੱਕ ਕੰਨ ਸੁਣਨ ਵਾਲਾ ਔਰ ਹਰ ਇੱਕ ਅੱਖ ਦੇਖਣ ਵਾਲੀ ਮੇਰੇ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਖੁਦਾਵੰਦ ਯੀਸ਼ੂ ਦੇ ਨਾਂ 'ਚੋਂ ਪੂਰੀ ਤਰ੍ਹਾਂ ਚੰਗਿਆਈ ਨੂੰ ਪ੍ਰਾਪਤ ਕਰੇ। ਹਰ ਇੱਕ ਅੰਧਕਾਰ ਦੁਸ਼ਟ ਆਤਮਾ ਇਹਨਾਂ ਦੀ ਜ਼ਿੰਦਗੀਆਂ ਚੋਂ ਨਾਸ਼ ਹੋਵੇ। ਮੇਰੇ ਪਿਤਾ, ਛੁਪੀਆਂ ਹੋਈਆਂ ਦੁਸ਼ਟ ਆਤਮਾ, ਹਰ ਪ੍ਰਕਾਰ ਦੀ ਬਿਮਾਰੀ, ਰੋਗ ਯੀਸ਼ੂ ਦੇ ਨਾਂ 'ਚ ਜੜ ਤੋਂ ਖਤਮ ਹੋਣ।
ਮੇਰੇ ਪਰਮੇਸ਼ਰ, ਮੈਂ ਕਮਾਂਡ ਕਰਦਾ, ਮੇਰੇ ਪਰਮੇਸ਼ਰ, ਤੇਰੀ ਦਿੱਤੀ ਹੋਈ ਸਾਮਰਥ ਦੇ ਦੁਆਰਾ ਖੁਦਾਵੰਦ, ਕਲਾਮ 'ਚ ਲਿਖਿਆ ਲੂਕਾ ਦਸ ਅਧਿਆਇ ਦੀ ਸਤਾਰਾਂ, ਅਠਾਰਾਂ, ਉੱਨੀ ਔਰ ਵੀਹ ਆਇਤ ਦੇ ਅਨੁਸਾਰ, ਜਿਵੇਂ ਤੁਸੀਂ ਆਪਣੇ ਚੇਲਿਆਂ ਨੂੰ ਕਿਹਾ ਕਿ ਵੇਖੋ, ਮੈਂ ਸ਼ੈਤਾਨ ਨੂੰ ਬਿਜਲੀ ਦੀ ਨਿਆਈਂ ਡਿੱਗਾ ਹੋਇਆ ਦੇਖਦਾ ਹਾਂ ਔਰ ਮੈਂ ਤੁਹਾਨੂੰ ਅਧਿਕਾਰ ਦਿੰਦਾ ਸੱਪਾਂ ਦੇ ਬਿੱਛੂਆਂ ਨੂੰ ਰੌਂਦਣ ਦਾ ਅਤੇ ਵੈਰੀ ਦੀ ਸਾਰੀ ਸਾਮਰਥ ਤੁਹਾਡਾ ਅਧਿਕਾਰ ਹੋਵੇਗਾ, ਕੋਈ ਵੀ ਚੀਜ਼ ਤੁਹਾਡੀ ਹਾਨੀ ਨਾ ਕਰ ਪਾਵੇਗੀ। ਹੇ ਮੇਰੇ ਪਰਮੇਸ਼ਵਰ, ਮੈਂ ਉਸ ਦਿੱਤੇ ਹੋਏ ਅਧਿਕਾਰ ਦੇ ਦੁਆਰਾ ਕਮਾਂਡ ਕਰਦਾ ਹਾਂ ਹਰ ਉਸ ਅੰਧਕਾਰ ਨੂੰ, ਹਰ ਉਸ ਬੈਡ ਸਪਿਰਿਟ ਨੂੰ ਜਿਹੜੀ ਬਾਰ-ਬਾਰ ਪਾਪ ਦੇ ਵਿੱਚ ਲੈ ਕੇ ਜਾਂਦੀ ਨੌਜਵਾਨਾਂ ਨੂੰ ਔਰ ਸਭ ਲੋਕਾਂ ਨੂੰ। ਮੇਰੇ ਪਰਮੇਸ਼ਵਰ, ਹਰ ਪ੍ਰਕਾਰ ਦੀ ਨੈਗੇਟਿਵਿਟੀ ਫੈਲਾਉਣ ਵਾਲੀ ਗੰਦੀ ਬਦਰੂਹ ਤੇ ਮੈਂ ਅੱਗ ਉਤਾਰਦਾ, ਨਸ਼ੇ ਵਾਲੀ ਗੰਦੀ ਬਦਰੂਹ ਤੇ ਅੱਗ ਉਤਾਰਦਾ, ਹਰ ਪ੍ਰਕਾਰ ਦੇ ਬੁਰੇ ਕੰਮ ਤੇ ਮੈਂ ਅੱਗ ਉਤਾਰਦਾ ਜਿਹੜਾ ਸ਼ੈਤਾਨੀ ਹੈ ਔਰ ਇਨਸਾਨ ਨੂੰ ਨਾਸ਼ ਕਰਨ ਦੇ ਲਈ ਆਇਆ ਹੈ। ਯੀਸ਼ੂ ਦੇ ਨਾਂ 'ਚ ਗੰਦੀ ਬਦਰੂਹ ਹੋ, ਮੇਰੀ ਆਵਾਜ਼ ਨੂੰ ਸੁਣੋ। ਮੈਂ ਪਰਮੇਸ਼ਵਰ ਦਾ ਦਾਸ ਹੋਣ ਦੇ ਨਾਤੇ ਉਹਦੇ ਦਿੱਤੇ ਹੋਏ ਅਧਿਕਾਰ ਦੇ ਦੁਆਰਾ ਕਮਾਂਡ ਕਰਦਾ, ਤੁਹਾਡਾ ਕੋਈ ਅਧਿਕਾਰ ਨਹੀਂ, ਇਸ ਸਮੇਂ ਛੱਡ ਜਾਓ, ਨਿਕਲ ਜਾਓ ਯੀਸ਼ੂ ਦੇ ਨਾਂ 'ਚ। ਇਹਨਾਂ ਸਰੀਰਾਂ ਤੇ ਤੁਹਾਡਾ ਕੋਈ ਅਧਿਕਾਰ ਨਹੀਂ, ਕਿਉਂਕਿ ਕਲਾਮ 'ਚ ਲਿਖਿਆ ਹੈ ਇਨਸਾਨ ਦੀ ਦੇਹ ਪਰਮੇਸ਼ਰ ਦਾ ਮੰਦਿਰ ਹੈ, ਖੁਦਾ ਦਾ ਆਤਮਾ ਉਹਦੇ ਵਿੱਚ ਵਾਸ ਕਰਦਾ ਹੈ। ਯੀਸ਼ੂ ਮਸੀਹ ਦੇ ਜ਼ਿੰਦਾ ਨਾਂ 'ਚ ਮੈਂ ਇਸ ਸਮੇਂ ਅੱਗ ਨੂੰ ਉਤਾਰ ਦਿੰਦਾ ਯੀਸ਼ੂ ਦੇ ਨਾਂ 'ਚ। ਪਰਮੇਸ਼ਰ ਦੇ ਲੋਕਾਂ ਦੇ ਜੋ ਇਸ ਸਮੇਂ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਖੁਦਾਵੰਦ ਯੀਸ਼ੂ ਮਸੀਹ ਦੇ ਜ਼ਿੰਦਾ ਨਾਂ 'ਚ ਮੇਰੇ ਪਰਮੇਸ਼ਰ, ਮੇਰੀ ਪ੍ਰਾਰਥਨਾ ਤੇਰੇ ਦਾਸ ਦੀ, I command every devil spirit, ਯੀਸ਼ੂ ਦੇ ਨਾਂ 'ਚ ਛੁਪੀਆਂ ਹੋਈਆਂ ਗੰਦੀਆਂ ਬਦਰੂਹਾਂ, ਹਰ ਇੱਕ ਬੇਚੈਨੀ ਨੂੰ ਲਿਆਉਣ ਵਾਲੀ, ਅਵਿਸ਼ਵਾਸ ਨੂੰ ਲਿਆਉਣ ਵਾਲੀ, ਭਟਕਾਉਣ ਵਾਲੀ, ਭਰਮਾਉਣ ਵਾਲੀ ਔਰ ਬੇਫਾਲਤੂ ਦਰਦਾਂ ਲਗਾਉਣ ਵਾਲੀ, ਯੀਸ਼ੂ ਦੇ ਨਾਂ 'ਚ ਹਰ ਪ੍ਰਕਾਰ ਦੀ ਗੰਦੀ ਬਦਰੂਹ ਨਸ਼ਟ ਹੋਵੇ ਯੀਸ਼ੂ ਦੇ ਨਾਂ 'ਚ। ਮੇਰੇ ਪਿਤਾ, ਤੇਰੀ ਸਾਮਰਥ ਛੂਏ ਔਰ ਖੁਦਾ ਸੁਣਨ ਵਾਲੇ ਬਰਕਤ ਨੂੰ ਪਾਉਣ, ਤੇਰੀ ਵੱਡੀ ਦਇਆ ਆਵੇ, ਵੱਡੀ ਸਮਰਥ ਇਹਨਾਂ ਦੀ ਜ਼ਿੰਦਗੀਆਂ ਚ ਆਵੇ। ਮੇਰੇ ਪਰਮੇਸ਼ਰ, ਤੇਰੇ ਆਤਮਾ ਦਾ ਜਲਾਲ ਪ੍ਰਗਟ ਹੋਵੇ। ਮੇਰੇ ਪਰਮੇਸ਼ਰ ਖੁਦਾ, ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ 'ਚ ਖੁਦਾ, ਜਿੰਨੇ ਵੀ ਮੇਰੇ ਪਰਮੇਸ਼ਰ ਇਸ ਪ੍ਰਾਰਥਨਾ ਸਭਾ ਦੇ ਵਿੱਚ ਖੁਦਾ ਭੈਣ ਭਰਾ ਹੋਣ, ਬਜ਼ੁਰਗ, ਬੱਚੇ, ਨੌਜਵਾਨ ਭੈਣ ਭਰਾ ਹੋਣ ਖੁਦਾ ਮੇਰੇ ਪਰਮੇਸ਼ਰ, ਔਰ ਜਿੰਨੇ ਵੀ ਨਸ਼ਿਆਂ ਦੇ ਵਿੱਚ ਗ੍ਰਸਤ ਹੋਣ ਖੁਦਾ, ਔਰ ਜਿੰਨੇ ਪਾਪ ਦੇ ਵਿੱਚ ਗ੍ਰਸਤ ਹੋਣ ਖੁਦਾ, ਯੀਸ਼ੂ ਮਸੀਹ ਦੇ ਜੀਵਤ ਨਾਂ 'ਚ ਮੇਰੇ ਪਿਤਾ, ਤੇਰੇ ਦਾਸ ਦੇ ਦਿਲ ਤੋਂ ਬੋਝ ਰੱਖ ਕੇ ਪ੍ਰਾਰਥਨਾ ਖੁਦਾ, ਜਿੱਦਾਂ ਉਹ ਸੇਮ ਆਉਣ, ਉਹਦਾ ਸੇਮ ਵਾਪਸ ਨਾ ਜਾਣ, ਬਲਕਿ ਆਪਣੀ ਚੰਗਿਆਈ ਨੂੰ ਲੈ ਕੇ ਜਾਣ, ਵੱਡੇ ਛੁਟਕਾਰੇ ਲੈ ਕੇ ਜਾਣ, ਵੱਡੀ ਬੇਦਾਰੀ ਹੁੰਦੀ ਜ਼ਿੰਦਗੀਆਂ ਚ ਆਵੇ, ਹਰ ਪ੍ਰਕਾਰ ਦੀ ਗੰਦੀ ਬਦਰੂਹ ਤੋਂ ਛੁੱਟ ਕੇ ਜਾਣ ਔਰ ਤੇਰੀ ਵੱਡੀ ਸਮਰਥ ਇਹਨਾਂ ਦੀ ਜ਼ਿੰਦਗੀਆਂ ਚ ਆਵੇ। ਮੇਰੇ ਪਰਮੇਸ਼ਰ, ਜਿਨ੍ਹਾਂ ਨੇ ਕਦੀ ਪਵਿੱਤਰ ਆਤਮਾ ਨੂੰ ਮੇਰੇ ਪਰਮੇਸ਼ਰ ਚੱਖਿਆ ਹੀ ਨਹੀਂ, ਸਵਾਦ ਨਹੀਂ ਦੇਖਿਆ ਮੇਰੇ ਪਰਮੇਸ਼ਰ, ਜਿਵੇਂ ਕਲਾਮ 'ਚ ਲਿਖਿਆ, ਮੈਨੂੰ ਚੱਖੋ ਤੇ ਵੇਖੋ ਮੈਂ ਕਿੰਨਾ ਭਲਾ ਪਰਮੇਸ਼ਰ ਹਾਂ। ਹੇ ਪਰਮੇਸ਼ਰ ਖੁਦਾਵੰਦ, ਜਿੰਨੇ ਵੀ ਭੈਣ ਭਰਾ ਪਵਿੱਤਰ ਆਤਮਾ ਤੋਂ ਬਿਨਾਂ ਚੱਲ ਰਹੇ ਨੇ ਖੁਦਾ, ਜਦ ਇਹ ਬੇਦਾਰੀ ਦੀ ਸਭਾ ਦੇ ਵਿੱਚ ਆਉਣ ਖੁਦਾ, ਤੇਰੀ ਵੱਡੀ ਸਮਰਥ ਛੂਏ, ਪਵਿੱਤਰ ਆਤਮਾ ਬਲਪੂਰਵਕ ਉਹਨਾਂ ਤੇ ਉਤਰ ਆਵੇ ਔਰ ਖੁਦਾ ਤੇਰਾ ਵੱਡਾ ਮੇਰੇ ਪਰਮੇਸ਼ਰ ਜਲਾਲ ਉਹਨਾਂ ਦੀ ਜ਼ਿੰਦਗੀ 'ਚ ਪੂਰ- ਪ੍ਰਗਟ ਹੋਵੇ ਔਰ ਖੁਦਾ ਦੇ ਘਰਾਂ ਪਰਿਵਾਰਾਂ 'ਚ ਵੱਡੇ ਛੁਟਕਾਰੇ ਨੂੰ ਮੈਂ ਦੇਖਾਂ। ਮੇਰੇ ਖੁਦਾ, ਵੱਡੀਆਂ ਗਵਾਹੀਆਂ ਦੇ ਨਾਲ ਖੜੇ ਹੋਣ। ਮੇਰੇ ਪਰਮੇਸ਼ਰ, ਜਦ ਆਇਲ ਦੇ ਨਾਲ ਮੇਰੇ ਪਿਤਾ ਪ੍ਰਾਰਥਨਾ ਕੀਤੀ ਜਾਵੇ ਦੁਖੀ ਬਿਮਾਰਾਂ ਦੇ ਲਈ ਔਰ ਯੀਸ਼ੂ ਦੇ ਨਾਂ 'ਚ ਵੱਡੀ ਸਮਰਥ ਨੂੰ ਪ੍ਰਾਪਤ ਕਰਕੇ ਵੱਡੇ ਛੁਟਕਾਰਿਆਂ 'ਚ ਜਾਣ, ਅਗਰ ਹਰ ਇੱਕ ਦੁੱਖ, ਬਿਮਾਰੀ, ਰੋਗ ਤੋਂ ਆਜ਼ਾਦੀ ਨੂੰ ਪਾਉਣ। ਔਰ ਮੇਰੇ ਪਰਮੇਸ਼ਰ, ਜਦ ਪ੍ਰਾਰਥਨਾ ਕੀਤੀ ਜਾਵੇ ਨਸ਼ੇ ਵਾਲੇ ਮੇਰੇ ਪਰਮੇਸ਼ਰ ਭਰਾਵਾਂ ਦੇ ਲਈ ਖੁਦਾਵੰਦ, ਜੋ ਨਸ਼ੇ ਚ ਗ੍ਰਸਤ, ਪਾਪ, ਗੁਨਾਹਾਂ, ਵਿਭਚਾਰਾਂ, ਨਸ਼ੇ, ਜੂਏ, ਤੇਰੇਬਾਜ਼ੀਆਂ ਦੇ ਵਿੱਚ ਨੇ ਮੇਰੇ ਪਿਤਾ, ਲੜਾਈ ਝਗੜਿਆਂ ਦੇ ਵਿੱਚੋਂ ਛੁੱਟਣਾ ਚਾਹੁੰਦੇ ਆ ਪਰ ਛੁੱਟ ਨਹੀਂ ਪਾ ਰਹੇ। ਖੁਦਾ, ਜਦੋਂ ਇਸ ਪਵਿੱਤਰ ਸਭਾ ਦੇ ਵਿੱਚ ਆਉਣ ਖੁਦਾ, ਵੱਡੀ ਬੇਦਾਰੀ ਦੀ ਸਭਾ ਦੇ ਵਿੱਚ ਆਉਣ ਮੇਰੇ ਪਰਮੇਸ਼ਰ ਯੀਸ਼ੂ ਦੇ ਨਾਮ 'ਚ ਖੁਦਾ, ਜਦੋਂ ਉਹਨਾਂ ਤੇ ਆਇਲ ਦੇ ਦੁਆਰਾ ਪ੍ਰਾਰਥਨਾ ਕੀਤੀ ਜਾਵੇ, ਹਰ ਇੱਕ ਦੁਸ਼ਟ ਆਤਮਾ ਤੋਂ ਆਜ਼ਾਦ ਹੋਣ ਮੇਰੇ ਪਿਤਾ, ਔਰ ਵੱਡੇ ਛੁਟਕਾਰੇ ਨੂੰ ਪ੍ਰਾਪਤ ਕਰਕੇ ਤੇਰੇ ਜੀਵਿਤ ਨਾਮ 'ਚ ਤੇਰੀ ਮਹਿਮਾ ਕਰਦੇ ਨਜ਼ਰ ਆਉਣ। ਔਰ ਖੁਦਾ, ਬਹੁਤ ਸਾਰੇ ਲੋਕ ਆਪਣੀ ਜ਼ਿੰਦਗੀ ਤੈਨੂੰ ਸਮਰਪਿਤ ਕਰਨ ਔਰ ਪਾਪ ਨੂੰ ਛੱਡ ਦੇਣ ਔਰ ਤੇਰੀ ਮਰਜ਼ੀ ਦੇ ਕਹੇ ਅਨੁਸਾਰ ਚੱਲਣ ਔਰ ਤੇਰੇ ਜੀਵਿਤ ਨਾਮ ਨੂੰ ਮਹਿਮਾ ਮਿਲੇ। ਖੁਦਾ ਮੇਰੇ ਪਰਮੇਸ਼ਰ, ਇੱਕ ਜਨ ਨੂੰ ਛੂ ਔਰ ਖੁਦਾ, ਜਿੰਨੇ ਵੀ ਜਨ ਦੇਖ ਰਹੇ ਨੇ ਮੇਰੇ ਪਿਤਾ, ਮੇਰੇ ਪਰਮੇਸ਼ਰ, ਸੁਣ ਰਹੇ ਇਸ ਪ੍ਰਾਰਥਨਾ ਨੂੰ, ਇਹ ਪਰਮੇਸ਼ਰ, ਇਸ ਸਭ ਨੂੰ ਛੂ ਲੈ, ਪਵਿੱਤਰ ਆਤਮਾ ਨਾਲ ਪਰਿਪੂਰਨ ਹੁੰਦੇ ਜਾਣ, ਤੇਰੀ ਸਮਰਥ ਛੂ ਲਵੇ, ਅੰਧਕਾਰ ਦੀਆਂ ਤਾਕਤਾਂ ਨਾਸ਼ ਹੋਣ, ਘਰਾਂ ਚੋਂ ਝਗੜੇ ਨਸ਼ਟ ਹੋਣ ਮੇਰੇ ਪਿਤਾ, ਔਰ ਹਰ ਪ੍ਰਕਾਰ ਦੀ ਬੈਡ ਸਪਿਰਿਟ, ਹਰ ਪ੍ਰਕਾਰ ਦੀ ਜੋ ਪੈਸੇ ਨੂੰ ਖਰਾਬ ਕਰਨ ਦੀ ਗੰਦੀ ਬਦਰੂਹ ਯੀਸ਼ੂ ਦੇ ਨਾਮ ਚ ਨਸ਼ਟ ਹੋਏ ਮੇਰੇ ਪਿਤਾ। ਤੇਰੇ ਲੋਕ ਮੇਰੇ ਪਿਤਾ ਆਸ਼ੀਸ਼ਿਤ ਹੋਣ, ਆਜ਼ਾਦੀ ਨੂੰ ਪਾਉਣ ਔਰ ਵੱਡੀ ਸਮਰਥ ਛੁਵੇ ਔਰ ਤੇਰੇ ਜੀਵਿਤ ਨਾਮ ਨੂੰ ਮਹਿਮਾ ਮਿਲੇ। ਧੰਨਵਾਦ ਕਰਦੇ, ਪ੍ਰਾਰਥਨਾ ਯੀਸ਼ੂ ਮਸੀਹ ਦੇ ਸਾਮਰਥੀ ਜੀਵਿਤ ਨਾਮ ਚ ਮੰਗਦੇ, ਆਮੀਨ, ਆਮੀਨ, ਆਮੀਨ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੁਵੇਗਾ ਔਰ ਮੇਰਾ ਵਿਸ਼ਵਾਸ ਹੈ ਖੁਦਾ ਦੀ ਵੱਡੀ ਸਮਰਥ ਤੁਹਾਡੀ ਜ਼ਿੰਦਗੀ ਚ ਹੋਵੇਗੀ।